ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਦੋ ਤਿੰਨ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ। ਉਹਦਾ ਕਾਰਨ ਇਹ ਸੀਗਾ ਕਿਉਂਕਿ ਮੈਂ ਸਿੱਕ ਵੀ ਸੀਗੀ ਤੇ ਵਿੱਚ ਆਪਣੇ ਰਿਲੇਟਿਵ ਦੇ ਵਿਆਹ ਵੀ ਸੀਗਾ ਤੇ ਵਿੱਚ ਹੀ ਉੱਧਰ ਸੀਗੇ ਤੇ ਵਿਆਹ ਦੇ ਵਿੱਚ ਹੀ ਅਸੀਂ ਸਿੱਕ ਹੋਏ ਤੇ ਦੋ ਤਿੰਨ ਦਿਨ ਬਾਅਦ ਫਾਈਨਲੀ ਅਸੀਂ ਅੱਜ ਘਰੇ ਆ। ਤੇ ਘਰੇ ਅੱਜ ਸਾਰਾ ਦਿਨ ਅਸੀਂ ਕਰਦੇ ਗਏ, ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਮੰਮੀ ਬਾਥਰੂਮ 'ਚ ਕੱਪੜੇ ਧੋ ਰਹੇ ਆ ਤੇ ਮੈਂ ਚਾਹ ਬਣਾਈ ਸੀ, ਗੁੜ ਵਾਲੀ ਚਾਏ ਬਣਾਈ ਸੀ। ਤੇ ਨਾਲੇ ਅੱਜ ਆਪਾਂ ਬਣਾਵਾਂਗੇ ਗੋਭੀ ਦੀ ਸਬਜ਼ੀ ਸਵੇਰ ਦੀ ਰੋਟੀ ਨਾਲ। ਇਹ ਚਾਚਾ ਜੀ ਕੱਲ੍ਹ ਗੋਭੀ ਦੇ ਗਏ ਸੀਗੇ, ਉਹ ਲੈ ਕੇ ਆਏ ਸੀ ਖੇਤੋਂ, ਤੇ ਦੋ ਫੁੱਲ ਉਹਨਾਂ ਨੇ ਤੇ ਇੱਕ ਫੁੱਲ ਮੈਨੂੰ ਰੱਖਤਾ। ਤੇ ਆਪਾਂ ਚਾਹ ਚੂਹ ਪੀਂਦੇ ਹਾਂ ਤੇ ਨਾਲ ਤੁਹਾਡੇ ਨਾਲ ਆਪਾਂ ਅੱਜ ਸਾਰੇ ਦਿਨ ਦੀ ਰੂਟੀਨ ਸ਼ੇਅਰ ਕਰਦੇ ਹਾਂ ਕਿ ਅੱਜ ਅਸੀਂ ਕਰਿਆ ਕੀ ਆ ਵਿਹਲਿਆਂ ਨੇ ਘਰੇ। ਚਾਹ ਪਾ ਲਈ ਆਪਾਂ ਪਹਿਲਾਂ ਸਾਈਂ ਜੀ ਨੂੰ ਚਾਹ ਦੇ ਕੇ, ਸਾਡੇ ਸਾਈਂ ਜੀ ਧੁੱਪ ਸੇਕ ਰਹੇ ਨੇ ਬਾਹਰ। ਇੱਕ ਆ ਚੁੱਕੀ ਹੈ ਦੂਧ ਲੈ ਕੇ। ਅੱਜ ਸੰਡੇ ਆ, ਕਹਿੰਦੀ ਮੈਗੀ ਬਣਾਇਓ। ਬੱਚਾ ਪਾਰਟੀ ਬਹੁਤ ਤੰਗ ਕਰਦੀ ਹੈ। ਆਹ ਦੇਖੋ ਇੱਧਰ ਕੀ ਹੋ ਰਿਹਾ ਹੈ। ਚਾਹ ਪੀਣੀ ਆ ਕਿ ਅੰਦਰ ਆ ਕੇ ਪੀਣੀ ਆ? ਹੈਂ, ਚਾਹ ਪੀਣੀ ਆ ਕਿ ਅੰਦਰ ਆ ਕੇ ਪੀਣੀ ਆ? ਕਿੰਨਾ ਸੋਹਣਾ ਲੱਗਦਾ ਨਾ ਧੁੰਦਲਾ ਧੁੰਦਲਾ ਜਿਹਾ ਬਾਹਰ ਆ ਕੇ। ਕਦੇ ਠੰਡ ਹੋ ਜਾਂਦੀ ਆ, ਕਦੇ ਗਰਮੀ ਹੋ ਜਾਂਦੀ ਆ, ਹੁਣ ਠੰਡ ਹੋਈ ਪਈ ਆ। ਬੇਰ ਗਿਰੇ ਪਏ। Good morning.
Good morning.
ਸਿਮੇ ਉਰੇ ਪੀਣੀ ਆ ਚਾਹ? ਭੈਣ ਭਰਾ ਟਾਕਿੰਗ ਕਰਦੇ ਹੋਏ। ਤੇ ਹੁਣ ਬਹਿ ਕੇ ਆਪਾਂ ਪੀਵਾਂਗੇ ਚਾਹ। ਚਾਹ ਪੀ ਕੇ ਫਿਰ ਆਪਾਂ ਬਣਾਵਾਂਗੇ ਸਬਜ਼ੀ। What you eat today? Maggi after twelve o'clock? Okay. ਰੌਲਾ ਪੈਂਦਾ ਹੋਇਆ ਕਹਿੰਦੇ ਸਵੇਰੇ ਸਵੇਰੇ। ਮੰਮੀ ਆ ਗਈ ਕੱਪੜੇ ਧੋ ਕੇ। ਮੰਮੀ ਚਾਹ ਪੀਣੀ ਆ? ਮਾਤਾ ਸ੍ਰੀ ਕਹਿੰਦੀ ਚਾਹ ਨਹੀਂ ਪੀਣੀ। ਗੁੜ ਵਾਲੀ ਬਣਾਈ ਆ, ਬਹੁਤ ਵਧੀਆ ਬਣੀ ਆ। ਵਾਧੇ ਹੋਏ। ਗੁੱਡ ਮਾਰਨਿੰਗ ਵੀਰੇ। ਗੁੱਡ ਮਾਰਨਿੰਗ ਚਾਚੇ। Good morning mummy. Good morning mummy. ਆ ਗਈ ਆ ਤੇ ਕਹਿੰਦੇ ਕੱਪੜੇ ਧੋ ਗਏ। ਇੱਧਰ ਡਿਸਕਸ਼ਨ ਚੱਲ ਰਹੀ ਆ, ਗੱਡੀ ਧੋਣੀ ਆ ਕਿ ਨਹੀਂ ਧੋਣੀ। ਤੇ ਮੰਮੀ ਨੇ ਵਿਹੜਾ ਸੁੰਬਰਤਾ, ਝਾੜੂ ਲਾਤਾ ਤੇ ਆਪਾਂ ਬੈਠੇ ਬੈਠੇ ਨੇ ਗੋਭੀ ਕੱਟ ਲਈ। ਇਹਦੇ ਵਿੱਚ ਅੱਜ ਆਪਾਂ ਆਲੂ ਨਹੀਂ ਪਾਉਣੇ, ਇਕੱਲੀ ਗੋਭੀ ਬਣਾਵਾਂਗੇ। ਤੇ ਕੱਟ ਲਈ ਆ ਤੇ ਮੰਮੀ ਗਈ ਬੀਹੀ ਸੁੰਬਰਨ। ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ।
ਹਾਂਜੀ, ਆਪਾਂ ਸਬਜ਼ੀ ਕੱਟ ਲਈ ਹੈ ਤੇ ਹੁਣ ਬਣਾਵਾਂਗੇ ਆਪਾਂ ਸਬਜ਼ੀ। ਆਪਾਂ ਇਕੱਲੀ ਗੋਭੀ ਬਣਾਵਾਂਗੇ, ਆਲੂ ਨਹੀਂ ਬਣਾਉਣੇ ਕਿਉਂਕਿ ਆਲੂ ਨਾਲ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਹੈ। ਤੇ ਅੱਜ ਮੈਂ ਪਹਿਲੀ ਵਾਰੀ ਇਕੱਲੀ ਗੋਭੀ ਬਣਾ ਕੇ ਦੇਖ ਰਹੀ ਹਾਂ। ਤੇ ਪੈਨ ਧਰਤਾ ਹੈ, ਪੈਨ ਦੇ ਵਿੱਚ ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਜਦੋਂ ਉਹ ਗਰਮ ਹੋ ਗਿਆ, ਰੰਗ ਬਦਲਤਾ ਸਰ੍ਹੋਂ ਦੇ ਤੇਲ ਨੇ, ਗਰਮ ਹੋ ਗਿਆ ਜਦੋਂ, ਉਦੋਂ ਆਪਾਂ ਇਹਦੇ 'ਚ ਤੜਕਾ ਪਾਵਾਂਗੇ। ਵਾਲੀ ਸਾਸੂ ਮਾਤਾ ਕਹਿੰਦੇ ਖੜੇ ਖੜੇ ਦੁੱਧ ਨੂੰ ਉਬਾਲੀ ਦੇ ਲੱਗ, ਦੁੱਧ ਪੁਣ ਕੇ ਇਹਦੇ 'ਚ ਧਰਾਂਗੇ ਤੇ ਖੜੇ ਖੜੇ ਦੁੱਧ ਨੂੰ ਉਬਾਲੀ ਦੇਵਾਂਗੇ ਆਪਾਂ, ਨਾਲ ਹੀ ਆਪਾਂ ਤੜਕਾ ਭੁੰਨ। ਤੇਲ ਦਾ ਰੰਗ ਬਦਲ ਗਿਆ, ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਲਈ ਉਹਦੇ ਤੋਂ ਲਾਵਾਂਗੇ ਕਿਉਂਕਿ ਤੇਲ ਬਹੁਤ ਗਰਮ ਹੈ। ਇਹਦੇ 'ਚ ਆਪਾਂ ਪਿਆਜ਼ ਭੁੰਨਣਾ ਆ। ਤੇਲ ਦਾ ਰੰਗ ਬਦਲ ਚੁੱਕਿਆ, ਇੱਦਾਂ ਤੁਹਾਡਾ ਰੰਗ ਹੋਣਾ ਚਾਹੀਦਾ ਸਰ੍ਹੋਂ ਦੇ ਤੇਲ ਦਾ, ਨਹੀਂ ਤਾਂ ਕੜੱਤਣ ਦੀ ਫਿਰ ਸਰ੍ਹੋਂ ਦੇ ਤੇਲ ਦੀ ਸਾਰੀ ਸਬਜ਼ੀ ਦੀ ਸਮੈਲ ਆਉਂਦੀ ਆ। ਰੰਗ ਬਦਲਣਾ ਉਹਦਾ ਬਹੁਤ ਜ਼ਰੂਰੀ ਆ। ਇੰਨੀ ਕੁ ਹੀਟ 'ਤੇ ਆਪਾਂ ਇਹਨੂੰ ਗਰਮ ਕਰਾਂਗੇ ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਫਿਊਜ਼ ਪਾਵਾਂਗੇ। ਪਿਆਜ਼ ਲਸਣ ਪਾਤਾ ਆ। ਹੁਣ ਆਪਾਂ ਨੂੰ ਗੈਸ 'ਤੇ ਧਰਾਂਗੇ ਕਿਉਂਕਿ ਗੈਸ 'ਤੇ ਰੱਖ ਕੇ ਨਹੀਂ ਪਿਆਜ਼ ਲਸਣ ਪਾਉਣਾ, ਗੈਸ ਤੋਂ ਲਾਹ ਕੇ ਉਹਨੂੰ ਪੰਜ ਕੁ ਮਿੰਟ ਠੰਡਾ ਕਰਕੇ ਫਿਰ ਉਹਦੇ 'ਚ ਪਾਉਣਾ ਹੈ, ਨਹੀਂ ਤਾਂ ਫਿਰ ਪਾਉਣ ਸਾਰ ਹੀ ਤੁਹਾਡਾ ਤੜਕਾ ਮੱਚ ਜਾਂਦਾ ਆ। ਤੇ ਹੁਣ ਲਾਈਟ ਜਿਹਾ ਬਰਾਊਨ ਕਰਾਂਗੇ, ਫਿਰ ਆਪਾਂ ਇਹਦੇ 'ਚ ਲੂਣ ਮਿਰਚ ਹਲਦੀ ਐਡ ਕਰਾਂਗੇ। ਇਹਦੇ 'ਚ ਮੈਂ ਲਸਣ ਤੇ ਪਿਆਜ਼ ਪਾਇਆ। ਲਈ ਆਪਾਂ ਇਹਦੇ ਇੰਨਾ ਕੁ ਜੀਰਾ ਪਾਵਾਂਗੇ, ਅੱਧਾ ਕੁ ਚਮਚ, ਕਿਉਂਕਿ ਗੋਭੀ ਬਹੁਤ ਥੋੜ੍ਹੀ ਆ, ਉਸ ਹਿਸਾਬ ਨਾਲ ਪਾਵਾਂਗੇ। ਤੇ ਇਹਨੂੰ ਮਿਕਸ ਕਰਾਂਗੇ। ਮਸਾਲਾ ਤੁਹਾਡਾ ਤਿਆਰ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਲੂਣ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਇਹ ਤੇਜ਼ ਲਾਲ ਮਿਰਚ ਆ ਤਾਂ ਕਰਕੇ ਆਪਾਂ ਥੋੜ੍ਹੀ ਪਾਈ ਆ, ਮੈਂ ਹਰੀ ਅੱਜ ਪਾਈ ਨਹੀਂ ਗੀ। ਤੇ ਅੱਧਾ ਚਮਚ ਆਪਾਂ ਹਲਦੀ ਦਾ ਪਾਵਾਂਗੇ, ਅੱਧੇ ਤੋਂ ਥੋੜ੍ਹਾ ਜਿਹਾ ਉੱਤੇ। ਤੇ ਫਿਰ ਇਹਦਾ ਮਿਕਸ ਕਰਾਂਗੇ, ਤੜਕਾ ਭੁੰਨਾਂਗੇ ਪੰਜ ਕੁ ਮਿੰਟ ਨੂੰ, ਭੁੰਨ ਕੇ ਫਿਰ ਇਹਦੇ ਵਿੱਚ ਆਪਾਂ ਸਬਜ਼ੀ ਐਡ ਕਰਾਂਗੇ। ਟਾਈਮ ਮੈਂ ਅੱਜ ਬਿਨਾਂ ਆਲੂਆਂ ਤੋਂ ਬਣਾ ਰਹੀ ਹਾਂ ਸਬਜ਼ੀ, ਖਾਣ 'ਚ ਪਤਾ ਨਹੀਂ ਕਿੱਦਾਂ ਦੀ ਹੋਊਗੀ। ਤੇ ਹੁਣ ਆਪਾਂ ਇਹਦੇ 'ਚ ਸਬਜ਼ੀ ਐਡ ਕਰ ਦਾਂਗੇ। ਤੇ ਹੁਣ ਆਪਾਂ ਹੁਣ ਇਸ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਾਂਗੇ। ਕਲਰ ਬਹੁਤ ਸੋਹਣਾ ਆਇਆ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਪੰਜ ਕੁ ਮਿੰਟ ਲਈ ਢੱਕ ਕੇ ਰੱਖਾਂਗੇ। ਗੈਸ ਆਪਾਂ ਸਿਮ ਕਰ ਦਾਂਗੇ ਹੌਲੀ ਹੌਲੀ ਗੈਸ 'ਤੇ ਬਣ ਕੇ ਬਹੁਤ ਵਧੀਆ। ਇਹਨੂੰ ਜ਼ਿਆਦਾ ਨਹੀਂ ਹਿਲਾਉਣਾ, ਜੇ ਜ਼ਿਆਦਾ ਹਿਲਾਉਂਦੇ ਹਾਂ ਤਾਂ ਗੋਭੀ ਦੇ ਫੁੱਲ ਟੁੱਟ ਜਾਂਦੇ ਆ। ਤਾਂ ਆਪਾਂ ਖੜਵੀਂ ਗੋਭੀ ਬਣਾਉਣੀ ਆ। ਤੇ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ, ਗੈਸ ਨੂੰ ਸਲੋ ਕਰ ਦਾਂਗੇ। ਸਬਜ਼ੀ ਨੂੰ ਆਪਾਂ ਢੱਕ ਦਾਂਗੇ ਤੇ ਗੈਸ ਹੌਲੀ ਕਰ ਦਾਂਗੇ। ਦੇਖਾਂਗੇ ਆਪਣੀ ਸਬਜ਼ੀ ਮੇ ਵੀ ਬਣ ਕੇ ਤਿਆਰ ਆ। ਸਬਜ਼ੀ ਬਣ ਕੇ ਤਿਆਰ ਆ, ਫਾਈਨਲ ਲੁੱਕ ਸਬਜ਼ੀ ਦੀ ਆ ਆ। ਤੇ ਮਾਤਾ ਸ੍ਰੀ ਆਟਾ ਗੁੰਨ ਰਹੇ ਨੇ, ਮੰਮੀ ਲੱਸੀ ਬਣਾਊਗੀ ਤੇ ਮੈਂ ਰੋਟੀ ਬਣਾਉਂਗੀ, ਫਿਰ ਅਸੀਂ ਸਾਰੇ ਬੈਠ ਕੇ ਖਾਵਾਂਗੇ। ਠੀਕ ਆ ਮੰਮੀ? ਸਬਜ਼ੀ ਆਪਣੀ ਤਿਆਰ ਆ।
ਮੈਂ ਹੁਣ ਬਣਾਉਂਗੀ ਰੋਟੀ ਤੇ ਮੰਮੀ ਬਣਾ ਰਹੀ ਆ ਲੱਸੀ, ਤੇ ਮਿਲਦੇ ਆ ਤੁਹਾਨੂੰ ਰੋਟੀ ਬਣਾ ਕੇ। ਰੋਟੀ ਰੋਟੀ ਖਾ ਕੇ ਹੁਣ ਹਟੇ ਸੀਗੇ ਤੇ ਆ ਬੱਚਾ ਪਾਰਟੀ ਕਹਿੰਦੀ ਤੂੰ ਭਾਬੀ ਜਿੱਦਣ ਦੇ ਆਇਆ ਸਾਨੂੰ ਕੁਛ ਬਣਾ ਕੇ ਨਹੀਂ ਖਵਾਇਆ। ਮੈਂ ਦੇਗਾ ਧਰਤਾ ਮੈਗੀ ਦਾ, ਉਹਦੇ ਆਲੇ ਦਾਲੇ ਇੱਕ ਧਨੀਆ ਪਾ ਰਹੀ ਆ, ਦੂਜੀ ਲਾ ਰਹੀ ਆ, ਤੀਜੀ ਮੂੰਹ ਲਪੇਟ ਕੇ ਬੈਠੀ ਆ, ਚਾਰ ਬਾਕੀ ਜਨਤਾ ਪਾਰਟੀ ਅੰਦਰ ਬੈਠੀ ਆ। ਆ ਪੈਰਟ ਗੰਨਾ ਖਾ ਰਿਹਾ। ਚਾਚਾ ਲੁਕਿਆ ਬੈਠਾ, ਕਹਿੰਦਾ ਜਦੋਂ ਬਣ ਗਈ ਮੈਂ ਉਹਦੀ ਬਾਹਰ ਆਉਂਗਾ। ਇੱਕ ਚਾਚਾ ਆ ਰਿਹਾ ਪੱਲੀ ਲੈ ਕੇ। ਚਾਚਾ ਕਹਿੰਦਾ ਜਾਨੂੰ ਤੁਹਾਡੀ ਮੈਗੀ ਬਣਨੀ ਆ, ਮੈਂ ਪੰਜਾਹ ਗੇੜੇ ਲਾ ਦੇਣੇ ਤਦ ਤੱਕ। ਜੀ ਮੈਗੀ ਵਾਲੇ ਪਰਸਨ ਵਾਧੇ ਹੋਏ, ਇੱਕ ਬੰਦਾ ਪਹਿਲਵਾਨ ਸਾਡਾ ਹੋਰ ਆ ਗਿਆ, ਇੱਕ ਰਹਿੰਦਾ ਅਜੇ, ਹੌਲੀ ਹੌਲੀ ਆ ਰਹੇ ਨੇ। ਇਹਨੂੰ ਕੀ ਹੋ ਗਿਆ ਹੁਣ, ਤੂੰ ਸਿਰ ਫੜੀ ਬੈਠੀ ਆ? ਕੋਈ ਨਹੀਂ, ਰੋ ਨਾ, ਹਜੇ ਨਹੀਂ ਜਾਂਦੇ ਅਸੀਂ, ਜੀ ਲਾ, ਹਜੇ ਜੀ ਲਾ ਕੇ ਰਹਿ। ਹਾਂ ਕਿੱਦਾਂ ਕੱਲ ਤਾਂ ਆਏ ਸਨੀ ਦਿਓਲ ਵਾਂਗੂ ਪੱਟੀ ਬੰਨੀ ਫਿਰਦੀ ਸੀ ਮੱਥੇ ਤੇ, ਅੱਜ ਕੀ ਹੋ ਗਿਆ?
ਅੱਜ ਅੱਜ ਵੀ ਉਹੀ ਹਾਲ ਹੀ।
ਓਏ ਠਾਂ ਦਾ ਮੌਸਮ ਬਦਲ ਗਿਆ ਨਾ, ਉਹਦੇ ਕਰਕੇ।
ਮੰਮੀ ਆਈ ਅੰਦਰ?
ਮੈਗੀ ਬਣ ਕੇ ਤਿਆਰ ਆ। ਕਿੱਦਾਂ ਲੱਗੀ? ਵਧੀਆ?
ਬਹੁਤ ਵਧੀਆ।
ਤੇ ਵਿੱਚ ਸਾਡੇ ਖਾਣੀ ਆ ਮੈਗੀ ਖਾਣੀ ਆ, ਮੈਂ ਕਿਹਾ ਚੱਲ ਅੱਜ ਦੇਗਾ ਹੀ ਬਣਾਉਣੇ ਆ। ਚਲੋ ਇਸੇ ਨਾਲ ਹੀ ਆਪਾਂ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।